ਧੋਖਾਧੜੀ ਤੋਂ ਬਚਣ ਦੇ ਲਈ ਜ਼ਮੀਨ ਜਾਇਦਾਦ ਪ੍ਰਾਪਰਟੀ ਖਰੀਦਣ ਦੇ ਸਮੇਂ, ਜਿਵੇਂ ਕੋਈ ਘਰ, ਦੁਕਾਨ, ਮਕਾਨ, ਪਲਾਟ ਖਰੀਦਣ ਦੇ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਕਿਹੜੇ-ਕਿਹੜੇ ਡਾਕੂਮੈਂਟ, ਦਸਤਾਵੇਜ਼, ਕਾਗਜ਼ ਚੈੱਕ ਕਰਨੇ ਚਾਹੀਦੇ ਨੇ। ਜਿਵੇਂ ਕਿ ਬਹੁਤ ਸਾਰੇ ਦੋਸਤਾਂ ਦਾ ਇਹ ਸੁਪਨਾ ਹੁੰਦਾ ਹੈ ਕਿ ਅਸੀਂ ਘਰ ਖਰੀਦ ਲਈਏ, ਕੋਈ ਦੁਕਾਨ, ਮਕਾਨ, ਪਲਾਟ ਖਰੀਦ ਲਈਏ। ਉਹਨਾਂ ਦੀ ਪੂਰੀ ਜ਼ਿੰਦਗੀ ਦੀ ਜਿਹੜੀ ਕਮਾਈ ਹੁੰਦੀ ਹੈ ਉਹ ਖਰਚ ਹੋ ਜਾਂਦੀ ਹੈ ਇੱਕ ਘਰ, ਦੁਕਾਨ, ਮਕਾਨ, ਜ਼ਮੀਨ ਜਾਇਦਾਦ ਪ੍ਰਾਪਰਟੀ ਨੂੰ ਖਰੀਦਣ ਦੇ ਲਈ। ਪਰ ਅੱਜ ਕੱਲ੍ਹ ਦਾ ਜਿਹੜਾ ਟਾਈਮ ਹੈ, ਅੱਜ ਦੇ ਟਾਈਮ ਦੇ ਵਿੱਚ ਜਿਹੜੇ ਜ਼ਮੀਨ ਜਾਇਦਾਦ ਪ੍ਰਾਪਰਟੀ ਦੀ ਸੇਲ ਪਰਚੇਜ ਦੇ ਨਾਲ ਸੰਬੰਧਿਤ ਜਿਹੜੇ ਫਰਾਡ ਨੇ, ਧੋਖੇ ਨੇ, ਉਹ ਬਹੁਤ ਜ਼ਿਆਦਾ ਵਧੇ ਹੋਏ ਨੇ। ਕਈ ਵਾਰੀ ਕਈ ਵਿਅਕਤੀ, ਕਈ ਦੋਸਤ ਬਿਨਾਂ ਜਾਂਚ ਪੜਤਾਲ ਤੋਂ ਸੌਦਾ ਕਰ ਲੈਂਦੇ ਨੇ, ਕੋਈ ਜ਼ਮੀਨ ਜਾਇਦਾਦ ਪ੍ਰਾਪਰਟੀ ਖਰੀਦ ਲੈਂਦੇ ਨੇ। ਜੇ ਕੋਈ ਵਿਅਕਤੀ ਬਿਨਾਂ ਜਾਂਚ ਪੜਤਾਲ ਤੋਂ ਕੋਈ ਪ੍ਰਾਪਰਟੀ ਖਰੀਦ ਲੈਂਦਾ ਹੈ ਤਾਂ ਫਿਰ ਕਈਆਂ ਦੇ ਨਾਲ ਫਰਾਡ ਵੀ ਹੋ ਜਾਂਦਾ ਹੈ, ਧੋਖਾ ਵੀ ਹੋ ਜਾਂਦਾ ਹੈ, ਪੂਰੀ ਜ਼ਿੰਦਗੀ ਦੀ ਜਿਹੜੀ ਕਮਾਈ ਹੈ ਉਹ ਵੀ ਡੁੱਬ ਜਾਂਦੀ ਹੈ, ਬਰਬਾਦ ਹੋ ਜਾਂਦੀ ਹੈ, ਇੱਕ ਵੱਡੀ ਮੁਸੀਬਤ ਹੈ ਜਿਹੜੀ ਖੜ੍ਹੀ ਹੋ ਜਾਂਦੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਾਇਦਾਦ ਖਰੀਦਣ ਦੇ ਵੇਲੇ ਕਿਹੜੇ-ਕਿਹੜੇ ਦਸਤਾਵੇਜ਼ ਚੈੱਕ ਕਰਨੇ ਲਾਜ਼ਮੀ ਹੁੰਦੇ ਨੇ, ਜ਼ਰੂਰੀ ਹੁੰਦੇ ਨੇ, ਅਸੀਂ ਕਿਵੇਂ ਔਨਲਾਈਨ ਦੇਖ ਸਕਦੇ ਹਾਂ, ਕਿਵੇਂ ਆਫਲਾਈਨ ਵੈਰੀਫਿਕੇਸ਼ਨ ਕਰ ਸਕਦੇ ਹਾਂ। ਕਿਉਂਕਿ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਇੱਕੋ ਜਾਇਦਾਦ, ਇੱਕੋ ਜ਼ਮੀਨ ਜਾਇਦਾਦ ਪ੍ਰਾਪਰਟੀ ਜਿਹੜੀ ਹੁੰਦੀ ਹੈ, ਕੋਈ ਘਰ, ਦੁਕਾਨ, ਮਕਾਨ, ਪਲਾਟ, ਕਈ ਵਾਰੀ ਉਹੀ ਇੱਕੋ ਪ੍ਰਾਪਰਟੀ ਕਈ ਬੰਦਿਆਂ ਨੂੰ ਵੇਚ ਦਿੱਤੀ ਜਾਂਦੀ ਹੈ, ਜਾਂ ਕਈ ਵਾਰੀ ਜਿਹੜੇ ਡਾਕੂਮੈਂਟ ਹੁੰਦੇ ਨੇ ਉਹ ਜਾਅਲੀ ਨਿਕਲੇ ਆਉਂਦੇ ਨੇ, ਜਾਂ ਕਈ ਵਾਰੀ ਕੋਈ ਪ੍ਰਾਪਰਟੀ ਲੋਨ ਵਾਲੀ ਹੁੰਦੀ ਹੈ, ਕਰਜ਼ੇ ਵਾਲੀ ਹੁੰਦੀ ਹੈ, ਵਗੈਰਾ ਵਗੈਰਾ, ਹੋਰ ਵੀ ਬਥੇਰਾ ਕੁਛ ਹੁੰਦਾ ਹੈਗਾ। ਇਹਨਾਂ ਸਾਰੇ ਤਰ੍ਹਾਂ ਦੇ ਧੋਖਿਆਂ ਤੋਂ ਬਚਣ ਦੇ ਲਈ, ਫਰਾਡ ਤੋਂ ਬਚਣ ਦੇ ਲਈ ਜਿਹੜਾ ਬਚਣ ਦਾ ਜਿਹੜਾ ਇੱਕੋ ਇੱਕ ਤਰੀਕਾ ਹੈਗਾ ਉਹ ਹੈਗਾ ਜਿਹੜੇ ਡਾਕੂਮੈਂਟ ਹੁੰਦੇ ਨੇ, ਪੇਪਰ ਹੁੰਦੇ ਨੇ, ਦਸਤਾਵੇਜ਼ ਹੁੰਦੇ ਨੇ, ਉਹਨਾਂ ਦੀ ਸਹੀ ਤਸਦੀਕ, ਜਾਂਚ ਪੜਤਾਲ, ਵੈਰੀਫਿਕੇਸ਼ਨ। ਆਖਰ ਜਿਹੜੀ ਇਹ ਵੈਰੀਫਿਕੇਸ਼ਨ ਹੈ, ਜਾਂਚ ਪੜਤਾਲ ਹੈ, ਇਹ ਜਿਹੜੇ ਦਸਤਾਵੇਜ਼ ਚੈੱਕ ਕਰਨੇ ਨੇ, ਇਹ ਜ਼ਰੂਰੀ ਕਿਉਂ ਨੇ, ਇਸ ਦੀ ਲੋੜ ਕਿਉਂ ਪੈਂਦੀ ਹੈਗੀ? ਕਿਉਂਕਿ ਜਾਇਦਾਦ ਖਰੀਦਣ ਤੋਂ ਪਹਿਲਾਂ ਜਿਹੜੇ ਜ਼ਮੀਨ ਦੇ, ਜਾਇਦਾਦ ਦੇ, ਪ੍ਰਾਪਰਟੀ ਦੇ ਕਾਗਜ਼ ਹੁੰਦੇ ਨੇ ਉਹ ਚੈੱਕ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਕਿਉਂ ਹੁੰਦੇ ਨੇ? ਇਸ ਦੇ ਤਿੰਨ ਵੱਡੇ ਕਾਰਨ ਨੇਗੇ। ਨੰਬਰ ਇੱਕ ਤਾਂ ਹੈਗਾ ਕਿ ਕਈ ਵਾਰੀ ਜਾਅਲੀ ਕਾਗਜ਼ ਹੁੰਦੇ ਨੇ, ਨਕਲੀ ਕਾਗਜ਼ ਨਿਕਲੇ ਆਉਂਦੇ ਨੇ, ਕਈ ਬੇਈਮਾਨ ਲੋਕ ਨੇ ਜਿਹੜੇ ਉਹ ਜਾਅਲੀ ਕਾਗਜ਼ ਬਣਾ ਕੇ ਜ਼ਮੀਨ ਜਾਇਦਾਦ ਪ੍ਰਾਪਰਟੀ ਹੈ ਜਿਹੜੀ ਵੇਚ ਦਿੰਦੇ ਨੇ। ਕਈ ਵਾਰੀ ਜ਼ਮੀਨ ਜਾਇਦਾਦ ਪ੍ਰਾਪਰਟੀ 'ਤੇ ਕੋਈ ਡਿਸਪਿਊਟ ਚੱਲ ਰਿਹਾ ਹੁੰਦਾ, ਕੋਈ ਕੋਰਟ ਕੇਸ ਚੱਲ ਰਿਹਾ ਹੁੰਦਾ ਹੈਗਾ, ਜਾਇਦਾਦ ਕਿਸੇ ਹੋਰ ਦੀ ਨਿਕਲ ਜਾਂਦੀ ਹੈਗੀ ਜਾਂ ਕਿਸੇ ਹੋਰ ਦੇ ਹਿੱਸੇ ਨੇ ਜਿਹੜੇ ਉਹ ਵਿੱਚ ਹੋ ਸਕਦੇ ਨੇਗੇ। ਪ੍ਰਾਪਰਟੀ 'ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਡਿਸਪਿਊਟ ਹੋ ਸਕਦਾ ਹੈ, ਕੋਈ ਸਟੇਅ ਹੋ ਸਕਦੀ ਹੈ, ਕੋਰਟ ਕੇਸ ਹੋ ਸਕਦਾ ਹੈ। ਕਈ ਵਾਰੀ ਕਿਸੇ ਪ੍ਰਾਪਰਟੀ 'ਤੇ ਕੋਈ ਕਰਜ਼ਾ ਹੋ ਸਕਦਾ ਹੈ, ਲੋਨ ਹੋ ਸਕਦਾ ਹੈਗਾ, ਕਰਜ਼ੇ ਨੇ ਜਿਹੜੇ ਜਾਂ ਜਿਹੜੇ ਪੁਰਾਣੇ ਲੋਨ ਹੁੰਦੇ ਨੇਗੇ ਉਹ ਵੀ ਫਿਰ ਤੁਹਾਡੇ ਸਿਰ ਪੈ ਜਾਂਦੇ ਨੇਗੇ, ਤੁਹਾਡੇ ਲਈ ਇੱਕ ਵੱਡੀ ਮੁਸੀਬਤ ਹੈ ਜਿਹੜੀ ਖੜ੍ਹੀ ਹੋ ਸਕਦੀ ਹੈਗੀ। ਇਸੇ ਲਈ ਦਸਤਾਵੇਜ਼ਾਂ ਦੀ, ਕਾਗਜ਼ਾਂ ਦੀ, ਪੇਪਰਾਂ ਦੀ ਜਾਂਚ ਪੜਤਾਲ ਹੈ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਤੁਹਾਡੀ ਸੇਫਟੀ ਹੈ। ਜਾਇਦਾਦ ਖਰੀਦਣ ਤੋਂ ਪਹਿਲਾਂ ਕਿਹੜੇ-ਕਿਹੜੇ ਪੇਪਰ ਨੇ ਜਿਹੜੇ ਚੈੱਕ ਕਰਨੇ ਚਾਹੀਦੇ ਨੇ? ਨੰਬਰ ਇੱਕ ਤਾਂ ਜਿਹੜੀ ਟਾਈਟਲ ਡੀਡ ਹੁੰਦੀ ਹੈਗੀ, ਓਨਰਸ਼ਿਪ ਦਾ ਜਿਹੜਾ ਪ੍ਰੂਫ ਹੁੰਦਾ ਹੈਗਾ, ਉਹ ਜਿਹੜੀ ਟਾਈਟਲ ਡੀਡ ਹੁੰਦੀ ਆ ਉਹ ਇਸ ਗੱਲ ਦਾ ਸਬੂਤ ਹੁੰਦੀ ਹੈ ਕਿ ਜਾਇਦਾਦ ਦਾ ਅਸਲੀ ਮਾਲਕ ਕੌਣ ਹੈ, ਜਿਹੜਾ ਰੀਅਲ ਓਨਰ ਹੈ ਉਹ ਕੌਣ ਹੈ। ਇਹ ਦਸਤਾਵੇਜ਼ ਆ ਜਿਹੜਾ ਸੌ ਪਰਸੈਂਟ ਕਲੀਅਰ ਹੋਣਾ ਚਾਹੀਦਾ ਹੈ। ਇਸ ਦੇ ਵਿੱਚ ਚੈੱਕ ਕੀ ਕਰਨਾ ਹੈ? ਜਿਵੇਂ ਮਾਲਕ ਦਾ ਨਾਮ ਹੋ ਗਿਆ, ਐਡਰੈਸ ਹੋ ਗਿਆ, ਜਾਇਦਾਦ ਦਾ ਜਿਹੜਾ ਜ਼ਮੀਨ ਦਾ, ਪ੍ਰੋਪਰਟੀ ਦਾ ਜਿਹੜਾ ਪਤਾ ਹੈਗਾ, ਜਿਹੜੀ ਜ਼ਮੀਨ ਜਾਇਦਾਦ ਪ੍ਰੋਪਰਟੀ ਹੈ, ਕੋਈ ਲੈਂਡ ਹੈ, ਉਹਦੀ ਕਿਸਮ ਕੀ ਹੈ, ਉਹ ਰਿਹਾਇਸ਼ੀ ਹੈ, ਕਮਰਸ਼ੀਅਲ ਹੈ, ਐਗਰੀਕਲਚਰਲ ਹੈ, ਕੀ ਹੈਗੀ। ਅਤੇ ਵੈਰੀਫਿਕੇਸ਼ਨ ਕਿੱਥੋਂ ਕੀਤੀ ਜਾ ਸਕਦੀ ਹੈ? ਜਿਵੇਂ ਰਜਿਸਟਰਾਰ ਦਾ ਜਿਹੜਾ ਦਫ਼ਤਰ ਹੁੰਦਾ, ਕੋਈ ਸਬ ਰਜਿਸਟਰਾਰ ਦਾ ਜਿਹੜਾ ਦਫ਼ਤਰ ਹੁੰਦਾ, ਕੋਈ ਤਹਿਸੀਲਦਾਰ ਦਾ ਜਿਹੜਾ ਦਫ਼ਤਰ ਹੁੰਦਾ, ਜਾਂ ਕੋਈ ਤੁਸੀਂ ਤਜਰਬੇਕਾਰ ਵਕੀਲ ਹੈ ਜਿਹੜਾ ਉਹ ਵੀ ਹਾਇਰ ਕਰ ਸਕਦੇ ਹੋਗੇ। ਥੋੜ੍ਹੇ ਜਿਹੇ ਪੈਸੇ ਖਰਚ ਕਰਕੇ ਤੁਸੀਂ ਤਸਦੀਕ ਕਰਵਾ ਸਕਦੇ ਹੋਗੇ, ਕਿਉਂਕਿ ਵਕੀਲ ਦੀ ਹੈਲਪ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਪ੍ਰੋਪਰਟੀ ਦੀ ਜਾਂਚ ਪੜਤਾਲ ਕਰ ਸਕਦੇ ਹੋ। ਜਿਹੜੇ ਦਸਤਾਵੇਜ਼ ਨੇ, ਕਾਗਜ਼ ਨੇ, ਡਾਕੂਮੈਂਟਸ ਨੇ, ਉਹਨਾਂ ਦੀ ਸਹੀ ਤਸਦੀਕ ਹੈ ਜਿਹੜੀ, ਜਾਂਚ ਪੜਤਾਲ ਹੈ ਜਿਹੜੀ ਉਹ ਕਰ ਸਕਦੇ ਹੋਗੇ। ਇੱਕ ਹੋਰ ਜਿਹੜਾ ਡਾਕੂਮੈਂਟ ਹੈ ਸੇਲ ਡੀਡ, ਇਹ ਸਭ ਤੋਂ ਮਹੱਤਵਪੂਰਨ ਦਸਤਾਵੇਜ਼ ਹੈ। ਇਸ ਦੇ ਵਿੱਚ ਲਿਖਿਆ ਹੋਇਆ ਹੁੰਦਾ ਹੈ ਕਿ ਖਰੀਦਦਾਰ ਦਾ ਨਾਮ ਕੀ ਹੈ, ਵੇਚਣ ਵਾਲੇ ਦਾ ਨਾਮ ਕੀ ਹੈ, ਐਡਰੈਸ ਕੀ ਹੈ, ਜਾਇਦਾਦ ਦਾ ਪੂਰਾ ਵੇਰਵਾ ਕੀ ਹੈ, ਵਿਕਰੀ ਦੀ ਕਿਸਮ ਕੀ ਹੈ, ਭੁਗਤਾਨ ਦਾ, ਪੇਮੈਂਟ ਦਾ ਤਰੀਕਾ ਕੀ ਹੈ ਅਤੇ ਹੋਰ ਬਹੁਤ ਸਾਰੀਆਂ ਮਹੱਤਵਪੂਰਨ ਗੱਲਾਂ ਨੇ ਜਿਹੜੀਆਂ ਇਹਦੇ ਵਿੱਚ ਲਿਖੀਆਂ ਹੁੰਦੀਆਂ ਨੇ। ਸਾਰੀਆਂ ਦੀ ਜਾਂਚ ਕਰਨੀ ਜ਼ਰੂਰੀ ਹੁੰਦੀ ਹੈ। ਪਤਾ ਹੁੰਦਾ ਹੈ, ਬਾਊਂਡਰੀਆਂ ਆਸੇ-ਪਾਸੇ ਦੀ ਜਿਹੜੀ ਪ੍ਰੋਪਰਟੀ ਹੁੰਦੀ ਹੈ ਉਹ ਹੈਗੀਆਂ ਨੇ ਲਿਖੀਆਂ ਹੋਈਆਂ ਜਾਂ ਨਹੀਂ, ਕੀਮਤ ਹੈ ਜਿਹੜੀ ਅਸਲੀ, ਜਿਹੜੀ ਪੇਮੈਂਟ ਹੈਗੀ, ਜਿਹੜੀ ਟ੍ਰਾਂਜੈਕਸ਼ਨ ਹੈ ਜਾਂ ਕਿਸੇ ਵੀ ਤਰੀਕੇ ਨਾਲ ਜਿਹੜੀ ਪੇਮੈਂਟ ਹੋਈ ਹੈ ਉਹ ਮੇਲ ਖਾਂਦੀ ਹੈ ਜਾਂ ਨਹੀਂ, ਸਹੀ ਲਿਖਿਆ ਹੋਇਆ, ਫਰਕ ਤਾਂ ਨਹੀਂ ਹੈਗਾ ਕੋਈ। ਵੇਚਣ ਵਾਲੇ ਦੀ ਜਿਹੜੀ ਕੋਈ ਪਛਾਣ I D ਹੈ, I D proof ਵਗੈਰਾ ਹੁੰਦੇ ਨੇ, ਕੋਈ Aadhaar, voter card, driving licence, PAN card ਜਾਂ ਹੋਰ ਕੋਈ ਡਾਕੂਮੈਂਟ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕਰਨਾ। ਜਾਂ ਫਿਰ ਜਿਹਨੂੰ ਅਸੀਂ ਇੱਕ ਈ ਸੀ, ਜਿਹਨੂੰ ਇੱਕ ਸਰਟੀਫਿਕੇਟ ਹੁੰਦਾ ਕਰਜ਼ੇ ਵਾਲਾ ਸਰਟੀਫਿਕੇਟ, ਇਨਕੰਬਰੈਂਸ ਸਰਟੀਫਿਕੇਟ ਵੀ ਅਸੀਂ ਉਹਨੂੰ ਕਹਿ ਸਕਦੇ ਹਾਂਗੇ, ਉਸ ਨੂੰ ਵੀ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਹਨਾਂ ਸਾਰੇ ਡਾਕੂਮੈਂਟਸ ਦੀ ਜਾਂਚ ਪੜਤਾਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਜਿਹੜਾ ਡਾਕੂਮੈਂਟ ਹੈ, ਸਰਟੀਫਿਕੇਟ ਹੈ, ਇਹ ਦੱਸਦਾ ਕਿ ਜਾਇਦਾਦ 'ਤੇ ਕੋਈ ਕਰਜ਼ਾ ਤਾਂ ਨਹੀਂ ਹੈਗਾ, ਕੋਈ ਲੋਨ ਤਾਂ ਨਹੀਂ ਹੈਗਾ, ਕੋਈ ਕਾਨੂੰਨੀ ਰੁਕਾਵਟ ਤਾਂ ਨਹੀਂ ਆਊਗੀ ਬਾਅਦ ਦੇ ਵਿੱਚ। ਇਹ ਚੈੱਕ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਲਾਜ਼ਮੀ ਹੈ ਜਦੋਂ ਵੀ ਕੋਈ ਜ਼ਮੀਨ ਜਾਇਦਾਦ ਪ੍ਰੋਪਰਟੀ ਖਰੀਦਣੀ ਹੈਗੀ। ਇਹ ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਸਬ ਰਜਿਸਟਰਾਰ ਦਾ ਕੋਈ ਦਫ਼ਤਰ, ਕੋਈ ਰਜਿਸਟਰਾਰ ਦਾ, ਤਹਿਸੀਲਦਾਰ ਦਾ, ਜਾਂ ਕੋਈ ਔਨਲਾਈਨ ਵੀ ਜਿਵੇਂ ਅਸੀਂ ਰਜਿਸਟਰੀ ਵਗੈਰਾ ਕੋਈ ਸਿਸਟਮ ਹੈਗੇ ਨੇ ਅੱਜ ਕੱਲ੍ਹ ਔਨਲਾਈਨ, ਉਹਨਾਂ ਤੋਂ ਵੀ ਅਸੀਂ ਚੈੱਕ ਕਰ ਸਕਦੇ ਹਾਂਗੇ। ਅਤੇ ਜਾਇਦਾਦ ਦੀਆਂ ਜਿਹੜੀਆਂ ਟੈਕਸ ਦੀਆਂ ਰਸੀਦਾਂ ਹੁੰਦੀਆਂ ਨੇ, ਪ੍ਰੋਪਰਟੀ ਦੀਆਂ ਟੈਕਸ ਵਗੈਰਾ ਜਿਹੜੇ ਪੇ ਕਰਦੇ ਨੇਗੇ, ਉਹ ਰਸੀਦ ਹੈ ਜਿਹੜੀ ਉਹ ਇਹ ਦੱਸਦੀ ਹੈ ਕਿ ਮਾਲਕ ਨੇ ਜਿਹੜਾ ਟੈਕਸ ਹੈ ਉਹ ਸਮੇਂ ਸਿਰ ਭਰਿਆ ਜਾਂ ਨਹੀਂ। ਜੇਕਰ ਪਿਛਲੇ ਸਮੇਂ ਦਾ ਕੋਈ ਬਕਾਇਆ ਹੈਗਾ ਤਾਂ ਉਹ ਵੀ ਪਤਾ ਲੱਗ ਜੂ। ਜੇ ਕੋਈ ਬਕਾਇਆ ਹੈ ਤਾਂ ਫਿਰ ਉਹ ਤੁਹਾਨੂੰ ਵੀ ਭਰਨਾ ਪੈ ਸਕਦਾ ਹੈਗਾ, ਤੁਸੀਂ ਮੁਸੀਬਤ ਦੇ ਵਿੱਚ ਫਸ ਸਕਦੇ ਹੋਗੇ। ਨਕਸ਼ਾ ਪਾਸ ਹੋਇਆ ਹੈ, ਅਪਰੂਵਡ ਮੈਪ ਹੈਗਾ ਜਾਂ ਨਹੀਂ, ਇਹ ਵੀ ਚੈੱਕ ਕਰਨਾ ਬਹੁਤ ਜ਼ਰੂਰੀ ਹੈ। ਜੇ ਕੋਈ ਇਮਾਰਤ, ਕੋਈ ਬਿਲਡਿੰਗ, ਕੋਈ ਘਰ, ਦੁਕਾਨ, ਮਕਾਨ ਬਿਨਾਂ ਅਧਿਕਾਰਤ ਨਕਸ਼ੇ ਦੇ ਬਣੀ ਹੋਈ ਹੈ ਤਾਂ ਉਹ ਕਿਸੇ ਵੇਲੇ ਵੀ ਤੋੜੀ ਜਾ ਸਕਦੀ ਹੈ, ਢਹਿ ਢੇਰੀ ਹੋ ਸਕਦੀ ਹੈ, ਕੋਰਟ ਦਾ ਕੋਈ ਆਰਡਰ ਆ ਸਕਦਾ ਹੈਗਾ। ਇਸੇ ਕਰਕੇ ਚੈੱਕ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਮਿਊਨਿਸਪਲ ਕਾਰਪੋਰੇਸ਼ਨ ਤੋਂ ਅਪਰੂਵਲ ਹੋਈ ਹੈ ਜਾਂ ਨਹੀਂ, ਕੋਈ ਡਿਵੈਲਪਮੈਂਟ ਅਥਾਰਟੀ ਹੈ ਉਸ ਤੋਂ ਕੋਈ ਅਪਰੂਵਲ ਲਈ ਹੋਈ ਹੈ ਜਾਂ ਨਹੀਂ, ਕੋਈ ਜਿਵੇਂ ਐਨ ਓ ਸੀ ਵਗੈਰਾ ਹੁੰਦੀ ਹੈ ਜਿਹਨੂੰ ਅਸੀਂ ਨੋ ਓਬਜੈਕਸ਼ਨ ਸਰਟੀਫਿਕੇਟ ਕਹਿ ਦਿੰਦੇ ਆਂਗੇ। ਕੋਈ ਘਰ, ਕੋਈ ਦੁਕਾਨ, ਮਕਾਨ, ਪਲਾਟ ਖਰੀਦਣ ਵੇਲੇ ਜਿਹੜਾ ਇਹ ਨੋ ਓਬਜੈਕਸ਼ਨ ਸਰਟੀਫਿਕੇਟ ਹੁੰਦਾ ਹੈਗਾ, ਉਹ ਵੀ ਜ਼ਰੂਰ ਚੈੱਕ ਕੀਤਾ ਜਾਣਾ ਚਾਹੀਦਾ ਹੈ। ਮਿਊਨਿਸਪਲ ਦੀ ਐਨ ਓ ਸੀ, ਵਾਟਰ ਦਾ ਜਿਹੜਾ ਹੁੰਦਾ, ਇਲੈਕਟ੍ਰੀਸਿਟੀ ਦਾ ਜਿਹੜਾ ਬਿੱਲ ਵਗੈਰਾ, ਉਹਨਾਂ ਤੋਂ ਐਨ ਓ ਸੀ, ਕੋਈ ਫਾਇਰ ਡਿਪਾਰਟਮੈਂਟ ਹੈ ਜੇ ਹੈਗਾ ਉਸ ਤੋਂ ਐਨ ਓ ਸੀ, ਕੋਈ ਹਾਊਸਿੰਗ ਸੁਸਾਇਟੀ ਹੈ ਉਹ ਐਨ ਓ ਸੀ, ਜੇ ਕੋਈ ਸੁਸਾਇਟੀ ਵਾਲਾ ਫਲੈਟ ਹੈ ਤਾਂ ਸਾਰੇ ਡਾਕੂਮੈਂਟ ਚੈੱਕ ਕਰਨੇ ਜ਼ਰੂਰੀ ਨੇ। ਜੇ ਕੋਈ ਪਾਵਰ ਆਫ ਅਟੋਰਨੀ ਵਾਲਾ ਹੈਗਾ, ਕੋਈ ਮਾਲਕ ਹੈ ਜਿਹੜਾ ਉਹ ਖੁਦ ਨਹੀਂ ਵੇਚ ਰਿਹਾ, ਕੋਈ ਕਿਸੇ ਨੇ ਪਾਵਰ ਆਫ ਅਟੋਰਨੀ ਬਣਾ ਰੱਖੀ ਹੈਗੀ, ਕਿਸੇ ਨੂੰ ਪਾਵਰ ਦੇ ਰੱਖੀ ਹੈਗੀ, ਕਿਉਂਕਿ ਬਹੁਤ ਤਰ੍ਹਾਂ ਦੇ ਜਿਹੜੇ ਫਰਾਡ ਨੇ, ਧੋਖੇ ਨੇਗੇ, ਇਸ ਤਰ੍ਹਾਂ ਦੇ ਕੇਸ ਦੇ ਵਿੱਚ ਵੀ ਹੁੰਦੇ ਨੇਗੇ। ਜੇਕਰ ਕਿਸੇ ਨੇ ਕੋਈ ਪਾਵਰ ਆਫ ਅਟੋਰਨੀ, ਜਿਹਨੂੰ ਅਸੀਂ ਪੀ ਓ ਏ ਵੀ ਕਹਿ ਦਿੰਦੇ ਹੈਗੇ, ਉਹ ਬਣਾਈ ਹੋਈ ਹੈ, ਉਸ ਤੋਂ ਕੋਈ ਜਾਇਦਾਦ ਵੇਚੀ ਜਾ ਰਹੀ ਹੈ, ਤਾਂ ਇਹ ਚੈੱਕ ਕਰਨਾ ਜ਼ਰੂਰੀ ਹੈ ਕਿ ਜਿਹੜੀ ਪਾਵਰ ਆਫ ਅਟੋਰਨੀ ਹੈ ਉਹ ਓਰੀਜਨਲ ਹੈ ਜਾਂ ਨਕਲੀ ਹੈ ਜਾਂ ਕੀ ਹੈ, ਫੇਕ ਹੈ, ਕੋਈ ਇਸ ਤਰ੍ਹਾਂ ਦਾ ਡਾਕੂਮੈਂਟ ਤਾਂ ਨਹੀਂ ਹੈਗਾ, ਰਜਿਸਟਰਡ ਹੈ ਜਾਂ ਨਹੀਂ, ਉਹਨੂੰ ਸੱਚਮੁੱਚ ਹੀ ਕੋਈ ਸ਼ਕਤੀਆਂ ਦਿੱਤੀਆਂ ਹੋਈਆਂ ਨੇ, ਪਾਵਰ ਦਿੱਤੀ ਹੋਈ ਹੈ ਜਾਂ ਨਹੀਂ ਜਿਹੜਾ ਵਿਅਕਤੀ ਵੇਚ ਰਿਹਾ ਹੈਗਾ। ਇਸੇ ਤਰ੍ਹਾਂ ਜਿਹੜੇ ਇਹ ਸਾਰੇ ਦਸਤਾਵੇਜ਼ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਨਲਾਈਨ ਵੀ ਵੈਰੀਫਿਕੇਸ਼ਨ ਹੋ ਜਾਂਦੀ ਹੈ। ਅੱਜ ਕੱਲ੍ਹ ਬਹੁਤ ਸਾਰੇ ਦਸਤਾਵੇਜ਼ ਨੇ ਜਿਹੜੇ ਔਨਲਾਈਨ ਦੇਖੇ ਜਾ ਸਕਦੇ ਨੇ, ਵੈਰੀਫਾਈ ਹੋ ਜਾਂਦੇ ਨੇ। ਜਿਵੇਂ ਜ਼ਮੀਨ ਦਾ ਰਿਕਾਰਡ ਹੁੰਦਾ, ਲੈਂਡ ਰਿਕਾਰਡਸ ਹੁੰਦੇ ਨੇ, ਪੋਰਟਲ ਬਣੇ ਹੋਏ ਨੇ, ਮਾਲਕ ਦਾ ਨਾਮ, ਖੇਵਟ, ਖਤੌਨੀ, ਰੈਵੀਨਿਊ ਡਿਪਾਰਟਮੈਂਟ ਦੀ ਵੈਬਸਾਈਟ 'ਤੇ ਜਾ ਕੇ ਉਹਦੇ ਰਿਕਾਰਡ ਦੇਖੇ ਜਾ ਸਕਦੇ ਨੇ, ਜਾਂ ਕੋਈ ਰਜਿਸਟਰਾਰ ਦੀ ਜਿਹੜੀ ਵੈਬਸਾਈਟ ਹੁੰਦੀ ਹੈ, ਕੋਈ ਸੇਲ ਡੀਡ, ਈ ਸੀ ਵਗੈਰਾ, ਉਹ ਵੀ ਚੈੱਕ ਕੀਤਾ ਜਾ ਸਕਦਾ ਹੈ। ਰੇਰਾ ਦੀ ਕੋਈ ਵੈਬਸਾਈਟ ਹੈ, ਬਿਲਡਰ ਪ੍ਰੋਜੈਕਟ ਦੀ ਤਸਦੀਕ ਕਰਨੀ ਹੈ, ਮਿਊਨਿਸਪਲ ਕਾਰਪੋਰੇਸ਼ਨ ਦੀ ਵੈਬਸਾਈਟ ਹੈਗੀ, ਪ੍ਰੋਪਰਟੀ ਟੈਕਸ ਵਗੈਰਾ, ਐਨ ਓ ਸੀ ਵਗੈਰਾ ਦੇਖਣੀ ਹੈਗੀ, ਸਾਰਾ ਕੁਝ ਹੈ ਜਿਹੜਾ ਇਹ ਦੇਖਿਆ ਜਾ ਸਕਦਾ ਹੈਗਾ। ਇਸ ਕੰਮ ਦੇ ਲਈ ਤੁਸੀਂ ਕਿਸੇ ਤਜਰਬੇਕਾਰ ਵਕੀਲ ਦੀ ਹੈਲਪ ਲੈ ਸਕਦੇ ਹੋਗੇ। ਥੋੜ੍ਹੀ ਜਿਹੀ ਫੀਸ ਦੇ ਕੇ ਤੁਸੀਂ ਇੱਕ ਵੱਡੇ ਧੋਖੇ ਤੋਂ, ਨੁਕਸਾਨ ਤੋਂ ਬਚ ਵੀ ਸਕਦੇ ਹੋਗੇ। ਸਾਰੇ ਦਸਤਾਵੇਜ਼ਾਂ ਦੀ ਤਸਦੀਕ ਕੀਤੀ ਜਾ ਸਕਦੀ ਹੈ ਇੱਕ ਤਜਰਬੇਕਾਰ, ਇੱਕ ਚੰਗੇ ਵਕੀਲ ਦੀ ਹੈਲਪ ਦੇ ਨਾਲ। ਜਾਇਦਾਦ 'ਤੇ ਕੋਈ ਕਾਨੂੰਨੀ ਕੇਸ ਤਾਂ ਨਹੀਂ ਹੈਗਾ, ਕੋਈ ਕਾਨੂੰਨੀ ਮਾਮਲਾ ਤਾਂ ਨਹੀਂ, ਕੋਈ ਡਿਸਪਿਊਟ ਤਾਂ ਨਹੀਂ, ਕੋਈ ਝਗੜਾ ਤਾਂ ਨਹੀਂ, ਕੋਈ ਸਟੇ ਤਾਂ ਨਹੀਂ, ਸਾਰਾ ਕੁਝ ਚੈੱਕ ਕਰ ਸਕਦਾ ਇੱਕ ਵਕੀਲ ਹੈ ਜਿਹੜਾ ਰਜਿਸਟਰੀ ਪ੍ਰੋਸੈਸ ਦੇ ਵਿੱਚ ਤੁਹਾਡੀ ਮਦਦ ਕਰਦਾ ਹੈਗਾ, ਫਰੋਡ ਤੋਂ ਬਚਾਉਣ ਦੇ ਵਿੱਚ ਤੁਹਾਡੀ ਮਦਦ ਕਰਦਾ ਹੈਗਾ। ਕੋਈ sale deed, agreement to sell, ਕੋਈ ਜੀ ਪੀ ਏ ਵਗੈਰਾ ਜੇ ਡਰਾਫਟ ਕਰਨੀ ਹੈ ਉਹਦੇ ਵਿੱਚ ਤੁਹਾਡੀ ਮਦਦ ਕਰਦਾ ਹੈਗਾ। ਅਤੇ ਕਈ ਆਮ ਜਿਹੇ ਜਿਹੜੇ ਸਵਾਲ ਨੇ, ਕਈ ਵਾਰੀ ਕਈ ਯਾਰ ਦੋਸਤ ਮਿੱਤਰ ਪੁੱਛ ਲੈਂਦੇ ਨੇ, ਜਿਵੇਂ ਕਿ ਜਾਇਦਾਦ ਖਰੀਦਣ ਤੋਂ ਪਹਿਲਾਂ ਕਿਹੜੇ ਕਿਹੜੇ ਦਸਤਾਵੇਜ਼ ਚੈੱਕ ਕਰਨੇ ਜ਼ਰੂਰੀ ਨੇ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ, ਸ਼ਾਰਟ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਸੰਖੇਪ ਕਰ ਲੈਂਦੇ ਹਾਂ ਵੀਡੀਓ ਨੂੰ, ਜਿਵੇਂ title deed, sale deed, E C, N O C, ਕੋਈ ਅਪਰੂਵਡ ਮੈਪ, ਟੈਕਸ ਦੀਆਂ ਜਿਹੜੀਆਂ ਰਸੀਦਾਂ ਨੇ, ਅਤੇ ਈ ਸੀ ਕਿਉਂ ਮਹੱਤਵਪੂਰਨ ਹੈ। ਇਹ ਜਿਹੜਾ ਈ ਸੀ ਜਿਹਨੂੰ ਅਸੀਂ ਕਹਿੰਦੇ ਹਾਂ ਸਰਟੀਫਿਕੇਟ ਹੈ, ਇਹ ਇਹ ਦੱਸਦਾ ਕਿ ਜਾਇਦਾਦ ਉੱਤੇ ਕੋਈ ਕਰਜ਼ਾ ਤਾਂ ਨਹੀਂ, ਕੋਈ ਲੋਨ ਤਾਂ ਨਹੀਂ, ਕੋਈ ਬੋਝ ਤਾਂ ਨਹੀਂ, ਇਹ ਮੁਕਤ ਹੈਗੀ ਹੈ ਜ਼ਮੀਨ, ਜ਼ਮੀਨ ਜਿਹੜੀ ਪ੍ਰੋਪਰਟੀ ਹੈ ਕੋਈ ਲੋਨ ਤੋਂ। ਜਿਹੜੀ ਸੇਲ ਡੀਡ ਹੈ ਉਹ ਕਿੱਥੋਂ ਵੈਰੀਫਾਈ ਕਰੀਏ, ਕਈ ਦੋਸਤ ਇਹ ਵੀ ਪੁੱਛਦੇ ਨੇ, ਜਿਵੇਂ ਕਿ ਸਬ ਰਜਿਸਟਰਾਰ ਦਾ, ਰਜਿਸਟਰਾਰ ਦਾ ਕੋਈ ਆਫਿਸ ਹੈ, ਦਫ਼ਤਰ ਹੈ ਉੱਥੋਂ, ਜਾਂ ਫਿਰ ਔਨਲਾਈਨ ਵੀ ਤੁਸੀਂ ਵੈਰੀਫਾਈ ਕਰ ਸਕਦੇ ਹੋਗੇ, ਕੋਈ ਰਜਿਸਟਰੀ ਹੈ, ਕੁਛ ਵੀ ਹੈ, ਉੱਥੋਂ ਵੀ ਪਤਾ ਕੀਤਾ ਜਾ ਸਕਦਾ ਹੈਗਾ। ਤੇ ਦੋਸਤੋ, ਵੀਡੀਓ ਨੂੰ ਜ਼ਿਆਦਾ ਲੰਮਾ ਨਾ ਕਰਦੇ ਹੋਏ ਅਸੀਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਸਾਰੇ ਡਾਕੂਮੈਂਟਸ ਨੂੰ ਚੈੱਕ ਕਰਨਾ, ਇਹਨਾਂ ਦੀ ਜਾਂਚ ਪੜਤਾਲ ਕਰਨਾ, ਇਹਨਾਂ ਦੀ ਤਸਦੀਕ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਨੂੰ ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ ਜ਼ਮੀਨ ਜਾਇਦਾਦ ਪ੍ਰਾਪਰਟੀ ਖਰੀਦਣ ਤੋਂ ਪਹਿਲਾਂ ਸਹੀ ਗਾਈਡ ਜ਼ਰੂਰ ਕਰੂਗੀ। ਜੇ ਤੁਸੀਂ ਕੋਈ ਘਰ, ਦੁਕਾਨ, ਮਕਾਨ ਖਰੀਦਣ ਦੀ ਸੋਚ ਰਹੇ ਹੋਗੇ ਤਾਂ ਇਹ ਵੀਡੀਓ ਤੁਹਾਡੀ ਹੈਲਪ ਕਰ ਸਕਦੀ ਹੈ। ਜੇ ਤੁਹਾਨੂੰ ਕਿਸੇ ਸਵਾਲ ਦਾ ਜਵਾਬ ਨਹੀਂ ਮਿਲਿਆ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਜਾਂ ਕਿਸੇ ਚੰਗੇ ਵਕੀਲ ਦੇ ਨਾਲ ਸਲਾਹ ਕਰ ਸਕਦੇ ਹੋ। ਜੇਕਰ ਤੁਸੀਂ ਚਾਹੋ ਤਾਂ ਜਾਇਦਾਦ ਦੇ ਸੰਬੰਧੀ ਦਸਤਾਵੇਜ਼ਾਂ ਦੀ ਪ੍ਰੋਫੈਸ਼ਨਲ ਲੀਗਲ ਜਾਂਚ ਕਰਵਾਉਣ ਦੇ ਲਈ ਕਿਸੇ ਚੰਗੇ ਕਾਨੂੰਨੀ ਮਾਹਰ ਦੀ ਹੈਲਪ ਵੀ ਲੈ ਸਕਦੇ ਹੋਗੇ। ਤੇ ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ। ਜੇ ਤੁਹਾਨੂੰ ਇਹ ਵੀਡੀਓ, ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋਗੇ ਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਕਿ ਹੈਲਪਫੁੱਲ ਲੱਗੀ ਹੈ ਜਾਂ ਨਹੀਂ, ਜਾਂ ਜੇ ਤੁਹਾਡਾ ਕੋਈ ਸਵਾਲ ਹੈ ਤਾਂ ਵੀ ਕਮੈਂਟ ਕਰ ਸਕਦੇ ਹੋ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।